ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ। ਹਾਂਜੀ, ਹੋਰ ਸੁਣਾਓ ਜੀ, ਤੁਸੀਂ ਸਭ ਠੀਕ ਠਾਕ ਹੋ? ਤੇ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਚੈਨਲਾਂ ਤੇ ਦੇਖ ਰਹੇ ਹੋ ਵੀ ਸੁੱਖ ਸੁੱਖ ਬਾਰੇ ਜਿਹੜੀ ਵੀ ਨਿਊਜ਼ ਆ ਰਹੀ ਆ, ਉਹ ਬਿਲਕੁਲ ਸੱਚ ਵਾ। ਸੁੱਖ ਟੈ ਇਸ ਟਾਈਮ ਜਿਹੜੀ ਸਾਡੇ ਵਿੱਚ ਮਤਲਬ ਨਹੀਂ ਰਹੀ, ਤੇ ਸਾਨੂੰ ਵੀ ਜਦੋਂ ਇਹ ਗੱਲ ਦਾ ਪਤਾ ਲੱਗਾ ਵੀ ਸੁੱਖ ਸਾਡੇ ਵਿੱਚ ਨਹੀਂ ਰਹੀ, ਤੇ ਸਾਨੂੰ ਵੀ ਬੜਾ ਮਤਲਬ ਇਹ ਗੱਲ ਦਾ ਦੁੱਖ ਫੀਲ ਹੋਇਆ। ਫਿਰ ਅਸੀਂ ਉੱਧਰ ਗਏ, ਜਾ ਕੇ ਵੇਖਿਆ, ਤੇ ਉਸ ਟਾਈਮ ਤੋਂ ਉਹਨੂੰ ਹੋਸਪਿਟਲ ਲੈ ਗਏ ਸੀ, ਤੇ ਪਤਾ ਲੱਗਾ ਵੀ ਵਾਕਈ ਇਹ ਗੱਲ ਸੱਚ ਵਾ ਵੀ ਸੁੱਖ ਹੁਣ ਸਾਡੇ ਵਿੱਚ ਨਹੀਂ ਰਹੀ। ਤੇ ਇੱਕ ਸਦਮੇ ਦੇ ਵਾਂਗੂ ਸਾਨੂੰ ਮਤਲਬ ਲੱਗਾ ਵੀ ਐਡੀ ਹੱਸਣ ਖੇਡਣ ਵਾਲੀ ਜਿਹੜੀ ਕੁੜੀ ਆ, ਉਹਨੇ ਇਹ ਕਦਮ ਚੁੱਕ ਲਿਆ। ਪਤਾ ਨਹੀਂ ਉਹਦੇ ਦਿਲ ਵਿੱਚ ਕੀ ਆਈ ਆ। ਨਾ ਉਹਨੇ ਮਤਲਬ ਆਪਣੇ ਪਰਿਵਾਰ ਬਾਰੇ ਸੋਚਿਆ, ਨਾ ਹੀ ਆਪਣੇ ਜਿਹੜੇ ਛੋਟੇ ਦੋ ਬੇਟੇ ਬੱਚੇ ਉਹਦੇ ਉਹਦੇ ਬਾਰੇ ਵੀ ਨਹੀਂ ਸੋਚਿਆ ਵੀ ਉਹਨਾਂ ਦਾ ਮੇਰੇ ਜਾਣ ਮਗਰੋਂ ਕੀ ਹੋਊਗਾ। ਇੰਨੀ ਖੁਸ਼ ਰਹਿਣ ਵਾਲੀ ਕੁੜੀ ਤੇ ਉਹਨੇ ਆਹ ਕਦਮ ਚੁੱਕ ਲੈਣਾ ਸੀ। ਉਹਨੇ ਬਿਲਕੁਲ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ ਲੱਗਣ ਦਿੱਤਾ ਕਿਸੇ ਨੂੰ ਵੀ ਵੀ ਮਤਲਬ ਵੀ ਮੈਂ ਇਹ ਕੰਮ ਕਰਨਾ ਵਾ। ਮਰਨ ਤੋਂ ਪਹਿਲਾਂ ਵੀ ਵਲੋਗ ਬਣਾਇਆ ਵਾ, ਉਹਦੇ ਵਿੱਚ ਵੀ ਮਤਲਬ ਬਹੁਤ ਜ਼ਿਆਦਾ ਹੱਸਣ ਖੇਡਣ ਡਈ ਆ, ਕਿਸੇ ਨੂੰ ਕੁਛ ਲੱਗਾ ਹੀ ਨਹੀਂ ਵੀ ਉਹ ਇਹ ਕੰਮ ਕਰ ਲੂਗੀ।
ਇੰਨੀ ਖੁਸ਼ ਰਹਿੰਦੀ ਹੁੰਦੀ ਸੀ ਨਾ ਵੀ ਸਾਨੂੰ ਯਕੀਨ ਹੀ ਨਹੀਂ ਹੋਣ ਡਿਆ ਵੀ ਉਹਨੇ ਇਹ ਚੁੱਕਿਆ ਕਦਮ, ਉਹਨੇ ਮਾਸਾ ਯਕੀਨ ਨਹੀਂ ਹੋਣ ਡਿਆ। ਇੰਨੀ ਖੁਸ਼ ਰਹਿਣਾ ਚੌਵੀ ਘੰਟੇ, ਇੱਕ ਦਿਨ ਦੇ ਵਿੱਚ ਤਿੰਨ ਵੀਡੀਓ ਬਣਦੀਆਂ ਹੁੰਦੀਆਂ ਸੀ, ਸਾਰਾ ਦਿਨ ਹੱਸਦੇ ਖੇਡਦੇ ਰਹਿਣਾ। ਇੱਥੋਂ ਤੱਕ ਕਿ ਮਰਨ ਤੋਂ ਕੁਝ ਟਾਈਮ ਪਹਿਲਾਂ ਹੀ ਉਹਨੇ ਹੱਸ ਕੇ ਲਸਣ ਕੁੱਟਿਆ, ਮਖੌਲ ਕੀਤੇ ਸਾਰਿਆਂ ਦੇ ਨਾਲ, ਤੇ ਬਾਅਦ ਵਿੱਚ ਘਰ ਆਣ ਕੇ ਪਤਾ ਨਹੀਂ ਕੀ ਬਣਿਆ ਤੇ ਕੀ ਕੈਸੀ ਹਨੇਰੀ ਝੁੱਲੀ ਉਹ 'ਤੇ ਵੀ ਜਿਹੜਾ ਆਹ ਟਾਈਮ ਆਇਆ। ਸੁਣ ਕੇ ਇੰਨਾ ਦੁੱਖ ਲੱਗਿਆ ਨਾ ਵੀ ਅੱਜ ਤੱਕ ਕੁਝ ਸੁੱਝਣ ਨਹੀਂ ਦਿਆ। ਵੀਡੀਓ ਨਹੀਂ ਪਾ ਰਹੀ ਸੀ ਇਸ ਕਰਕੇ ਵੀ ਟੈਨਸ਼ਨ ਦੇ ਨਾਲ ਕੁਝ ਜੀ ਨਹੀਂ ਦਿਆ ਕਰਨਾ। ਸਾਰੇ ਭੈਣ ਭਰਾ ਪੁੱਛਣ ਦੇ ਸੀ ਤੇ ਤਾਂ ਕਰਕੇ ਅੱਜ ਤੁਹਾਡੇ ਨਾਲ ਸਾਹਮਣੇ ਆਏ ਆ।
ਇਸ ਕਰਕੇ ਫਿਰ ਲਾਈਵ ਹੋਏ ਆ ਵੀ ਚਲੋ ਸਾਰਿਆਂ ਨੂੰ ਲਗਭਗ ਤੁਹਾਨੂੰ ਪਤਾ ਹੀ ਆ ਵੀ ਇਹ ਜਿਹੜੀ ਮਤਲਬ ਟ੍ਰੈਜਡੀ ਹੋ ਗਈ ਆ ਸਾਡੇ ਨਾਲ। ਤੇ ਚਲੋ ਹੁਣ ਕੀ ਕਰ ਸਕਦੇ ਹਾਂ, ਇਹੋ ਕਹਿ ਸਕਦੇ ਹਾਂ ਪਰਮਾਤਮਾ ਉਹਦੀ ਮਤਲਬ ਆਤਮਾ ਨੂੰ ਸ਼ਾਂਤੀ ਬਖਸ਼ੇ।
ਬੱਚਿਆਂ ਬਾਰੇ ਮਾਸਾ ਸੋਚ ਲੈਂਦੀ ਥੋੜ੍ਹਾ। ਚਲੋ ਘਰ ਦੇ ਵਿੱਚ ਮਿਸ ਅੰਡਰਸਟੈਂਡਿੰਗ ਤੇ ਹੁੰਦੀ ਰਹਿੰਦੀ ਹਰ ਇੱਕ ਨਾਲ। ਚਲੋ ਥੋੜ੍ਹਾ ਜੇਰਾ ਰੱਖਿਆ ਹੁੰਦਾ ਤੇ ਦੋ ਪਰਿਵਾਰ ਹੀ ਜਿਹੜੇ ਖਰਾਬ ਹੋ ਗਏ ਆ।
ਆਹ ਚਲੋ ਜੇ ਕੋਈ ਦਿਲ ਵਿੱਚ ਗੱਲ ਹੈਗੀ ਸੀ, ਚਲੋ ਉਹਨੂੰ ਸ਼ੇਅਰ ਕਰਦੀ ਆਪਣੇ ਸੱਸ ਵੀ ਹੈਗੀ ਉਹਨਾਂ ਦੇ, ਚਲੋ ਉਹਨਾਂ ਦੇ ਜੇਠ ਹੀ ਜਿਨ੍ਹਾਂ ਨੂੰ ਮਤਲਬ ਪਿਓਆਂ ਸਮਾਨ ਹੀ ਉਹ, ਕਦੀ ਉਹਨਾਂ ਨੂੰ ਮਤਲਬ ਸਮਝਿਆ ਨਹੀਂ ਉਹਨਾਂ ਨੇ, ਬੇਟੀ ਸਮਝਦੇ ਸੀ, ਮਤਲਬ ਕਦੀ ਇਹ ਨਹੀਂ ਸਮਝਿਆ ਵੀ ਭਰਜਾਈ ਹੈ ਜਾਂ ਕਿੱਦਾਂ ਵਾ। ਤੇ ਚਲੋ ਉਹਨਾਂ ਨਾਲ ਵੀ
ਉਹਨਾਂ ਭਰਜਾਈ ਤੇ ਕਦੀ ਕਿਹਾ ਹੀ ਨਹੀਂ, ਹਮੇਸ਼ਾ ਜਦੋਂ ਆਵਾਜ਼ ਦੇਣੀ ਬੇਟਾ ਕਰਕੇ ਦੇਣੀ ਉਹਨਾਂ ਨੇ, ਭਾਜੀ ਨੇ। ਜਦੋਂ ਕਿਸੇ ਇਹ ਨਹੀਂ ਸੁੱਖ ਨੂੰ ਵੀ ਸਾਨੂੰ ਵੀ ਜਦੋਂ ਬੁਲਾਉਣਾ ਬੇਟਾ ਕਰਕੇ ਬੁਲਾਉਣਾ ਉਹਨਾਂ ਨੇ।
ਨਹੀਂ, ਸੁਭਾਅ ਬੜਾ ਚੰਗਾ ਸੀ, ਬਹੁਤ ਖੁਸ਼ ਰਹਿੰਦੀ ਸੀ, ਸਾਰਾ ਟੱਬਰ ਹੀ ਬਹੁਤ ਵਧੀਆ ਵਾ।
ਸੁਭਾਅ ਬਹੁਤ ਚੰਗਾ, ਸਾਰੀ ਫੈਮਿਲੀ ਦਾ ਸੁਭਾਅ ਬੜਾ ਚੰਗਾ ਸੀ।
ਆਹ ਨਾ ਫੈਮਿਲੀ ਤਾਂ ਬਹੁਤ ਨਾਈਸ ਆ, ਪਤਾ ਨਹੀਂ ਪਰ ਉਹਦੇ ਦਿਮਾਗ ਵਿੱਚ ਕੀ ਮਤਲਬ ਇਹੋ ਜਿਹੀ ਕਿਹੜੀ ਗੱਲ ਆਈ ਵੀ ਜਿਹਨੂੰ ਜਿਹਦੇ ਕਰਕੇ ਉਹਨੂੰ ਇਹ ਕਦਮ ਚੁੱਕਣਾ ਪਿਆ।
ਬਹੁਤ ਵਧੀਆ ਵਾ।
ਤੁਸੀਂ ਸਾਰੇ ਭੈਣ ਭਰਾ ਆਪ ਦੇਖੋ ਵੀ ਕਿੰਨੇ ਚੈਨਲ ਨੇ ਉਹਨਾਂ ਦੇ, ਵੀਡੀਓ ਬਣਦੀਆਂ ਇੱਕ ਦਿਨ ਦੇ ਵਿੱਚ ਘੱਟ ਤੋਂ ਘੱਟ ਚਾਰ ਵੀਡੀਓ ਉਹਨਾਂ ਦੀਆਂ। ਇਹ ਵੇਖੋ ਵੀ ਇੱਕ ਵੀਡੀਓ ਨੂੰ ਘੱਟੋ ਘੱਟ ਤਿੰਨ ਚਾਰ ਘੰਟੇ ਕਿਤੇ ਨਹੀਂ ਗਏ ਤੇ ਸਾਰਾ ਦਿਨ ਤੇ ਉਹਨਾਂ ਦਾ ਵਲੋਗ 'ਚ ਲੰਘਣਾ। ਤੇ ਵਲੋਗ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀ ਕਿੱਦਾਂ ਉਹ ਹੱਸ ਖੇਡ ਕੇ ਆਪਣਾ ਟਾਈਮ ਦੇ ਕੱਢਣ, ਜੇ ਕੋਈ ਇੱਦਾਂ ਦੀ ਕੋਈ ਗੱਲ ਹੁੰਦੀ ਹਨਾ ਤੇ ਕੋਈ ਨਾ ਕੋਈ ਮਾਸਾ ਕੀ ਕਹਿੰਦੇ ਹੁੰਦੇ ਧੂੰਆਂ ਨਿਕਲਣਾ ਸੀ, ਪਰ ਇੱਦਾਂ ਦੀ ਕੋਈ ਗੱਲ ਨਹੀਂ, ਪਤਾ ਹੀ ਨਹੀਂ ਲੱਗਾ ਵੀ ਕੀ ਬਣ ਗਿਆ।
ਹਾਂ, ਚਲੋ ਨਿੱਕੀਆਂ ਮੋਟੀਆਂ ਗੱਲਾਂ ਤੇ ਹਰ ਘਰ ਵਿੱਚ ਨੋਰਮਲ ਤੇ ਹੋ ਹੀ ਜਾਂਦੀਆਂ ਵਾ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਚੁੱਕ ਕੇ ਕੋਈ ਮਤਲਬ ਐਸਾ ਹੀ ਕਦਮ ਚੁੱਕ ਲਈਏ ਵੀ ਜਿਹਦੇ ਨਾਲ ਮਤਲਬ ਅਗਲਿਆਂ ਦਾ ਵੀ ਤੇ ਪਿਛਲਿਆਂ ਦਾ ਵੀ ਦੋਨਾਂ ਦਾ ਨੁਕਸਾਨ ਹੋਵੇ। ਚਲੋ ਇਹਨਾਂ ਦਾ ਨੁਕਸਾਨ ਤਾਂ ਚਲੋ ਹੋਇਆ, ਪਰ ਆਪਣਾ ਵੇਖੋ, ਆਪਣਾ ਆਪ ਗਵਾ ਲਿਆ ਉਹਨੇ, ਆਪਣੀ ਜ਼ਿੰਦਗੀ ਗਵਾ ਲਈ ਜਿਹੜੀ ਇੰਨੀ ਅਨਮੋਲ ਆ ਜਿਹੜੀ।
ਬੱਚਿਆਂ ਬਾਰੇ ਸੋਚਿਆ ਹੀ ਨਹੀਂ ਮਾਸਾ।
ਹਾਂ, ਚੱਲ ਆਪਣੇ ਬੱਚਿਆਂ ਦਾ
ਬੱਚਿਆਂ
ਬੱਚਿਆਂ ਬਾਰੇ ਵੀ ਨਹੀਂ ਸੋਚਿਆ
ਸੋਚ ਲੈਂਦੇ।
ਬਾਰੇ ਸੋਚ ਲੈਂਦੀ।
ਉਹਨੇ ਵੀ ਬੱਚਿਆਂ ਦਾ ਕੀ
ਜੋ ਵੀ
ਹਾਂ,
ਬਣੂਗਾ।
ਕੀਤਾ ਬਹੁਤ ਮਾੜਾ ਕੀਤਾ ਸੁੱਖ ਨੇ।
ਵੀ ਮੇਰਾ ਬੇਟਾ ਬੇਟੀ ਕੀ ਕਰੂਗਾ ਮਗਰੋਂ। ਆਪ ਇੰਨਾ ਪਿਆਰ ਕਰਦੀ, ਕੋਈ ਚੀਜ਼ ਲਿਆ ਕੇ ਦੇਣੀ, ਕਦੇ ਉਹ ਲਿਆ ਕੇ ਦੇਣਾ।
ਰੀਝਾਂ ਤੇ ਬੜੀਆਂ ਕਰਦੀ ਸੀ।
ਬੱਚਿਆਂ ਨਾਲ ਵੀ ਬਹੁਤ ਪਿਆਰ ਕਰਦੀ ਰਹੀ, ਬੱਚਿਆਂ ਨੂੰ ਹਰੇਕ ਚੀਜ਼ ਵਧੀਆ ਫੈਂਸੀ, ਮਹਿੰਗੀ ਤੋਂ ਮਹਿੰਗੀ, ਕਿਸੇ ਚੀਜ਼ ਤੋਂ ਰਹਿਣ ਨਹੀਂ ਦੇਣਾ। ਜੋ ਬੱਚਿਆਂ ਨੇ ਅੱਧੀ ਜ਼ਬਾਨ ਨਾਲ ਕਹਿਣਾ ਸਾਡੇ ਸਾਹਮਣੇ ਫਟਾਫਟ ਬਣਾ ਕੇ ਉਸੇ ਟਾਈਮ ਦੇਣਾ। ਤੇ ਬਹੁਤ ਬੱਚਿਆਂ ਦਾ ਵਸਾਹ ਨਹੀਂ ਖਾਂਦੀ ਹੁੰਦੀ, ਬੇਟੀ ਨਾਲ ਤੇ ਬਹੁਤ ਪਿਆਰ ਕਰਦੀ ਹੁੰਦੀ। ਇੱਥੋਂ ਤੱਕ ਕਿ ਮੈਨੂੰ ਖੁਦ ਕਹਿੰਦੀ ਹੁੰਦੀ ਸੀ ਕਿ ਤੇਰੀ ਬੇਟੀ ਵੀ ਸੇਮ ਵਾ ਮੇਰੀ ਨਾਲ ਦੀ ਬੇਟੀ ਨਾਲ ਦੀ, ਤੇ ਪਰ ਤੂੰ ਵੀ ਆਪਣੀ ਨਾ ਬੇਟੀ ਦਾ ਵਸਾਹ ਨਹੀਂ ਖਾਣਾ, ਧਿਆਨ ਰੱਖਿਆ ਕਰ ਬੇਟੀ ਆਪਣੀ ਦਾ, ਮੈਂ ਆਪਣੀ ਬੇਟੀ ਨਾਲ ਇੰਨਾ ਪਿਆਰ ਕਰਦੀ ਹਾਂ ਤੇ ਤੂੰ ਵੀ ਰੱਖਿਆ ਕਰ। ਤੇ ਪਰ ਯਕੀਨ ਨਹੀਂ ਹੁੰਦਾ ਵੀ ਤੂੰ ਇੰਨਾ ਧਿਆਨ ਰੱਖਣ ਵਾਲੀ ਆਪਣੀ ਬੇਟੀ ਦਾ ਤੇ ਤੂੰ ਅੱਜ ਖੁਦ ਉਹਨੂੰ ਛੱਡ ਕੇ ਗਈ ਆ, ਮਾਸਾ ਯਕੀਨ ਨਹੀਂ ਹੁੰਦਾ।
ਵੀ ਮਾੜਾ ਕਰ ਗਈ ਵੀ ਨਹੀਂ ਇਹਨੂੰ ਇਹ ਕਦਮ ਚੁੱਕਣਾ ਚਾਹੀਦਾ ਸੀ। ਜੋ ਕੁਛ ਸੀ ਬਹਿ ਕੇ ਗੱਲ ਕਰਦੀ, ਜੇ ਕੋਈ ਹੈ ਵੀ ਸੀ ਘਰ 'ਚ। ਪਰ ਘਰ ਤੇ ਨਾ ਬੜਾ ਖੁਸ਼ ਸੀਗਾ। ਥੋੜ੍ਹਾ ਜਿਹਾ ਨਿੱਕਾ ਜਿਹਾ ਪਰਿਵਾਰ ਕਿਤੇ, ਬਹੁਤਾ ਵੱਡਾ ਵੀ ਨਹੀਂ ਪਰਿਵਾਰ ਕਿਤੇ। ਹੱਸਣ ਖੇਡਣ ਵਾਲੀ ਨਨਾਣ ਭਰਜਾਈ ਕਦੇ ਸਹੇਲੀਆਂ ਵਾਂਗੂ ਰਹਿੰਦੀਆਂ ਸੀਗੀਆਂ, ਕੋਈ ਗੱਲ ਹੀ ਨਹੀਂ ਕੋਈ ਕਿਤੇ।
ਉਹਨਾਂ ਦੀ ਨਨਾਣ ਦੇ ਵਿੱਚ ਜਠਾਣੀ ਦੇ ਵਿੱਚ ਇੰਨਾ ਪਿਆਰ ਸੀ ਨਾ ਕਿ ਮੈਂ ਖੁਦ ਹੈਰਾਨ ਹੁੰਦੀ ਹੁੰਦੀ ਸੀ ਵੇਖ ਕੇ ਵੀ ਇੰਨਾ ਪਿਆਰ, ਕੋਈ ਮਾੜੀ ਚੰਗੀ ਨਹੀਂ, ਜਦੋਂ ਹੱਸਦੇ ਮਿਲਣਾ ਵਰਤਣਾ, ਖਾਣਾ ਪੀਣਾ ਸਭ ਨੇ ਇਕੱਠਿਆਂ ਹੀ ਬਹਿ ਕੇ ਖਾਣਾ ਪੀਣਾ, ਰਹਿਣਾ ਵੀ ਸਾਰਾ ਦਿਨ ਇਕੱਠਿਆਂ।
ਪਰ ਇਸ ਗੱਲ ਦਾ ਹੀ ਅਫਸੋਸ ਆ ਵੀ ਉਹਨੇ ਇਹ ਕਦਮ ਚੁੱਕ ਲਿਆ, ਜਿਹੜਾ ਕਿ ਸਾਨੂੰ ਤਾਂ ਲੱਗਦਾ ਸੀ ਵੀ ਉਹਨੂੰ ਇਹ ਕਦਮ ਨਹੀਂ ਚੁੱਕਣਾ ਚਾਹੀਦਾ ਸੀ। ਚਲੋ ਹੋਰ ਕਿਸੇ ਦੇ ਬਾਰੇ ਅਸੀਂ ਤਾਂ ਜ਼ਿਆਦਾ ਨਹੀਂ ਕਹਿੰਦੇ ਵੀ ਚਲੋ, ਪਰ ਆਪਣੇ ਮਤਲਬ ਬੇਟੀ ਅਤੇ ਬੇਟੇ ਬਾਰੇ ਉਹਨੂੰ ਜ਼ਰੂਰ ਹੀ ਸੋਚਣਾ ਚਾਹੀਦਾ ਵੀ ਉਹਦਾ ਕੀ ਬਣੂਗਾ। ਹੁਣ ਉਹਨਾਂ ਦਾ ਜਿਹੜਾ ਘਰ ਵਾਲਾ ਵਾ, ਉਹ ਵੀ ਇਸ ਟਾਈਮ 'ਤੇ ਮਤਲਬ ਚਲੋ ਪੁਲਿਸ ਦੀ ਕਸਟਡੀ 'ਚ ਆ, ਅਤੇ ਹੁਣ ਸਮਝ ਨਹੀਂ ਆਉਂਦੀ ਵੀ ਬੱਚਿਆਂ ਵਿਚਾਰਿਆਂ ਦਾ ਕੀ ਬਣੂਗਾ। ਮਤਲਬ ਚਲੋ ਜਿਵੇਂ ਪਿੰਦਰ ਭਾਈ ਹੋਣਾ ਤੁਸੀਂ ਜਾਣਦੇ ਹੋ ਅਤੇ ਪ੍ਰੀਤ ਨੂੰ ਉਹਨਾਂ ਨੂੰ ਜਾਣਦੇ ਹੋ, ਉਹ ਚਲੋ ਕਹਿੰਦੇ ਵੀ ਅਸੀਂ ਪਿਆਰ ਕਰਦੇ ਉਹਨਾਂ ਨੂੰ ਅਤੇ ਸਾਂਭਣਗੇ, ਇਸ ਟਾਈਮ ਉਹੀ ਡਏ ਆ। ਚਲੋ ਕਹਿੰਦੇ ਵੀ ਅਸੀਂ ਸਾਂਭਾਂਗੇ, ਸਾਡੇ ਹੀ ਆ ਮਤਲਬ ਇਹ। ਚਲੋ ਫਿਰ ਵੀ ਜੋ ਮਾਂ ਪਿਓ ਦੀ ਬੱਚਿਆਂ ਨੂੰ ਘਾਟ ਆ ਮਤਲਬ ਉਹ ਤਾਂ ਫਿਰ ਵੀ ਕੋਈ ਨਹੀਂ ਪੂਰੀ ਕਰ ਸਕਦਾ, ਭਾਵੇਂ ਉਹ ਗੱਲ
ਉਹਨਾਂ ਨੇ ਤੇ ਹਾਂਜੀ
ਜੋ ਮਾਂ ਮਾਂ ਹੀ ਆ।
ਹਾਂ, ਜਿਹੜੀ ਮਾਂ ਮਾਂ ਨੇ ਪੂਰੀ ਘਾਟ ਕਰਨ ਪੂਰੀ ਕਰ।
ਮਾਂ ਅਤੇ ਮਾਂ ਪਿਓ ਹੀ ਆ ਨਾ।
ਵੇਖ ਸਕਦੇ ਹੋ ਤੁਸੀਂ ਵੀ ਥੋੜੇ ਟਾਈਮ ਹੀ ਪਹਿਲਾਂ ਉਹਨਾਂ ਵਾਸਤੇ ਸੂਟ ਬੂਟ ਲੈ ਕੇ ਆਏ ਨੇ। ਉਹਨਾਂ ਨੇ ਆਪਣੇ ਵਾਸਤੇ ਜਦੋਂ ਲੈ ਕੇ ਆਉਣਾ, ਇਹਨਾਂ ਦੇ ਨਾਲ ਵੀ ਸਾਵੇਂ ਲੈ ਕੇ ਆਉਣੇ ਆ, ਕੋਈ ਮੇਰ ਤੇਰ ਨਹੀਂ।
ਮਾਂ ਪਿਓ ਰੀਝਾਂ ਮਤਲਬ ਬੱਚਿਆਂ ਦੀਆਂ ਪੂਰੀਆਂ ਕਰਦਾ, ਹੋਰ ਤੇ ਕੋਈ ਚਲੋ ਜਿੱਦਾਂ ਮਰਜ਼ੀ ਕੋਈ ਕਰੇ, ਪਰ ਮਾਂ ਪਿਓ ਤੇ ਮਾਂ ਪਿਓ ਹੀ ਆ ਨਾ।
ਭਾਜੀ ਹੁਣੀ ਤੇ ਬੱਚਿਆਂ ਦਾ ਬਹੁਤ ਕਰਦੇ ਆ, ਅਜੇ ਤੱਕ ਕਰਦੇ ਆ।
ਅਤੇ ਇਹ ਵੀ ਸੱਚ ਹੀ ਆ ਨਾ ਵੀ ਮਤਲਬ ਹੁਣ ਉਹਨਾਂ ਬੱਚਿਆਂ ਨੂੰ ਆਪਣਾ ਜਿਹੜੀ ਮਾਂ ਮਤਲਬ ਕਦੀ ਵੀ ਨਹੀਂ ਲੱਭਣੀ,
ਮਾਂ ਪਿਓ ਦਾ ਪਿਆਰ ਹੀ ਨਹੀਂ
ਹਾਂ, ਮਾਂ ਲੱਭਣੀ ਨਹੀਂ
ਜਿੰਨਾ
ਮਿਲਣਿਆ।
ਕਿਤੇ।
ਮਰਜ਼ੀ ਮਿਲ ਜਾਏ ਪਰ ਉਹਨੂੰ ਮਾਂ ਨਹੀਂ ਕਦੀ ਵੀ ਮਿਲਣੀ ਉਹਨਾਂ ਬੱਚਿਆਂ ਨੂੰ।
ਹਾਂ, ਜੋ ਮਰਜ਼ੀ ਕਰ ਲੈਣ, ਫਿਰ ਵੀ ਆਖਣਾ ਸਾਡੀ ਮਾਂ ਹੁੰਦੀ ਸਾਨੂੰ ਕੀ ਦੇਣਾ ਸੀ, ਕੀ ਕਰਨਾ ਸੀ।
ਤਾ ਤਾਇਆ ਤਾਈ ਭਾਵੇਂ ਦੀ ਮਾਂ ਪਿਓ ਬਣ ਕੇ ਵਿਖਾ ਲੈਣ, ਪਰ ਉਹ ਗੱਲ ਨਹੀਂ ਬਣਦੀ।
ਮਾਂ ਦੀ ਜਗ੍ਹਾ ਨਹੀਂ ਨਾ ਕੋਈ ਲੈ ਸਕਦਾ।
ਆਹ ਮਾਂ ਦੀ ਘਾਟ ਤੇ ਰੜਕਦੀ ਆ ਨਾ, ਤੇ ਇਸੇ ਚੱਕਰ ਵਿੱਚ ਉਸ ਜਿ- ਸਾਨੂੰ ਮਤਲਬ ਜਿਸ ਦਿਨ ਦਾ ਵੀ ਪਤਾ ਲੱਗਾ ਵਾ ਤੇ ਵੀਡੀਓ ਬਣਾਉਣ ਨੂੰ ਦਿਲ ਹੀ ਨਹੀਂ ਕੀਤਾ ਉਸ ਦਿਨ ਦਾ, ਤੇ ਨਾ ਹੀ ਉਹਨਾਂ ਕੋਈ ਪਾਈ ਨਾ ਉਹਨਾਂ ਦਾ ਵੀ। ਹੁਣ ਤੁਹਾਨੂੰ ਪਤਾ ਵੀ ਇਸੇ ਤਰ੍ਹਾਂ ਘਰ ਵਿੱਚ ਡੈਥ ਹੋਈ ਹੋਵੇ ਤੇ ਬਿਲਕੁਲ ਹੀ ਹੁਣ ਸ਼ਾਇਦ ਉਹਨਾਂ ਮਹੀਨਾ ਵੀ ਲੱਗ ਸਕਦਾ, ਵੱਧ ਟਾਈਮ ਵੀ ਲੱਗ ਸਕਦਾ ਵੀ ਵੀਡੀਓ ਨਾ ਆਵੇ। ਤੇ ਅਸੀਂ ਵੀ ਉਦੋਂ ਦਾ ਜੀਅ ਨਹੀਂ ਕੀਤਾ ਬਣਾਉਣ ਨੂੰ, ਮਤਲਬ ਚਲੋ ਹੁਣ ਆਖਿਆ ਵੀ ਚਲੋ ਆਪਣੇ ਭੈਣ ਭਰਾਵਾਂ ਨੂੰ ਦੱਸ ਦਿੰਦੇ ਹਾਂ।
ਕੱਲ੍ਹ ਨੂੰ ਲੈ ਕੇ ਆਵਾਂਗੇ ਹੁਣ ਵੀਡੀਓ ਤੁਹਾਡੇ ਅੱਗੇ। ਜੀ ਤੇ ਨਹੀਂ ਦਿਆ ਕਰਨਾ ਤੇ ਚਲੋ ਹੁਣ ਦੀਦੀ ਕਹਿੰਦੇ ਜਿਹੜਾ ਕੰਮ ਵਾ ਉਹ ਕਰਨਾ ਤੇ ਚਲੋ ਹੈ ਹੀ ਆ, ਵੀਡੀਓ ਆਉਣਗੀਆਂ ਕੱਲ੍ਹ ਨੂੰ। ਤੇ
ਚਲੋ ਆਪਣਾ ਪਰਿਵਾਰ ਸੀ, ਇਕੱਠੇ ਰਹਿੰਦੇ ਬਹਿੰਦੇ ਸੀਗੇ, ਕੋਈ ਗੱਲ ਓਪਰਿਆਂ ਵਰਗੀ ਕੋਈ ਗੱਲ ਹੀ ਨਹੀਂ ਸੀਗੀ।
ਇਕੱਠੇ
ਸਾਰਿਆਂ ਨੇ ਆਉਣਾ, ਇੱਕੋ ਥਾਂ 'ਤੇ ਬਹਿਣਾ ਖਾਣਾ ਕਦੇ।
ਦੋ ਤਿੰਨ ਸਾਲ ਹੋ ਗਏ ਅਸੀਂ ਦੇ ਮਤਲਬ ਕਿ ਕੰਮ ਕੁਮ ਦੇ ਕਰਨ ਉਹਨਾਂ ਦੇ ਨਾਲ, ਸਾਨੂੰ ਮਾਸਾ ਫੀਲ ਨਹੀਂ ਹੁੰਦਾ ਵੀ ਆਪਣਾ ਵਾ ਪਰਿਵਾਰ ਕਿ ਜਾਂ ਕੋਈ ਅਲੱਗ ਵਾ।
ਆਪਣੇ ਪਰਿਵਾਰ ਵਾਲੀ ਗੱਲ ਹੀ ਮਤਲਬ ਕਿ
ਆਪਣੇ
ਨਿੰਦ ਵਿਚਾਰ ਹੈ ਹੀ ਨਹੀਂ ਉਹਨਾਂ
ਆਪਣੇ ਹਾਂ
ਪਰਿਵਾਰ ਵਾਂਗੂ ਕੋਈ ਮਾਸਾ
'ਚ ਕੋਈ ਏਦਾਂ ਇਹੋ
ਆਪਣੇ ਪਰਿਵਾਰ ਨਾਲੋਂ ਵੀ
ਨਹੀਂ
ਜਿਹੀ।
ਵੱਧ ਕੇ ਸੀ ਗੱਲ ਕਿਤੇ।
ਵਿਚਾਰੇ। ਜਦੋਂ ਵੀ ਜਾਣਾ ਕੌਫੀ ਬਣਾ ਲੈਣੀ, ਖਾਣਾ ਖੁਣਾ ਖਵਾ ਕੇ ਫੇਰ ਘੱਲਣਾ, ਇੰਨਾ ਪਿਆਰ ਕਰਨਾ, ਪਰ
ਹੱਸਣਾ ਹੱਸਣਾ ਹੱਸਦੀ ਰਹਿਣਾ, ਕਦੇ ਗੁੱਸਾ ਨਹੀਂ ਕੀਤਾ ਕਦੇ।
ਤੇ ਅੱਜ ਤੇ ਯਕੀਨ ਹੀ ਨਹੀਂ ਆਉਂਦਾ ਵੀ ਉਹ ਸਾਡੇ ਵਿੱਚ ਰਹੀ ਨਹੀਂ ਗੀ, ਅਜੇ ਤੱਕ ਨਹੀਂ ਯਕੀਨ, ਇੰਨੇ ਦਿਨ ਹੋ ਗਏ ਆ, ਮਤਲਬ ਚਾ ਪੰਜ ਦਿਨ ਹੋ ਚੱਲੇ ਆ ਵੀ ਅਜੇ ਤੱਕ ਨਹੀਂ ਯਕੀਨ ਆਉਂਦਾ ਵੀ ਮਤਲਬ ਸੁੱਖ ਨਹੀਂ ਰਹੀ।
ਯਕੀਨ ਹੀ ਨਹੀਂ ਹੋਣ ਡਿਆ ਵੀ ਸਾਡੇ 'ਚ ਨਹੀਂ।
ਇਹੀ ਸਾਰਿਆਂ ਦੇ ਮੂੰਹ 'ਤੇ ਸੁੱਖ ਗਈ, ਸੁੱਖ ਗਈ, ਸੁੱਖ ਦਾ ਨਾਂ ਹੀ ਰਹਿ ਗਿਆ ਮੂੰਹ 'ਚ ਬਸ।
ਖੁਸ਼ ਰਹਿਣ ਵਾਲੀ ਬਹੁਤ ਸੀ ਉਹ। ਤੁਸੀਂ ਵੇਖ ਵੀ ਸਕਦੇ ਹੋਗੇ ਸਾਰੇ ਚੈਨਲ ਤੇ ਖੁਸ਼ ਹੀ ਰਹਿੰਦੀ ਹੁੰਦੀ ਸੀ।
ਹਰ ਵੀਡੀਓ ਵਿੱਚ ਕਿੱਦਾਂ ਉਹਨੇ ਹੱਸਣਾ।
ਹਰ ਮੀਡੀਆ ਵੀਡੀਓ ਪਾਉਂਦੇ ਨੇ, ਉਹਨਾਂ ਦੇ ਵਿੱਚ ਵੀ ਵੇਖ ਸਕਦੇ ਹੋ ਵੀ ਸਿਰ ਵੀ ਉਹਨਾਂ ਨੇ ਪ੍ਰੀਤ ਦੀਦੀ ਕੋਲ ਹੀ ਵਾਹੁਣਾ, ਆਪਣੇ ਆਪ ਉਹਨਾਂ ਨੂੰ ਆਉਂਦਾ ਨਹੀਂ ਹੁੰਦਾ ਸਿਰ ਵਾਹੁਣਾ।
ਹੂੰ। ਇਹ ਤੇ ਕਹਿੰਦੇ ਨਾ ਵੀ ਇਨਸਾਨ ਨੂੰ ਪਤਾ ਨਹੀਂ ਵੀ ਸਾਡੇ ਨਾਲ ਅਗਲੇ ਪਲ ਵਿੱਚ ਹੀ ਕੀ ਹੋਣਾ ਵਾ, ਤੇ ਸ਼ਾਇਦ ਉਹਨੂੰ ਵੀ ਨਹੀਂ ਪਤਾ ਸੀ ਵੀ ਮੈਂ ਮਤਲਬ ਹੁਣ ਹੈਗੀ ਆ ਤੇ ਹੋਰ ਅੱਧੇ ਘੰਟੇ ਘੰਟੇ ਬਾਅਦ ਬਾ- ਮਤਲਬ ਮੈਂ ਨਹੀਂ ਰਹਿਣਾ ਇਸ ਦੁਨੀਆ 'ਤੇ ਹਨਾ।
ਚਲੋ ਗੁੱਸਾ ਜੇ ਕੋਈ ਹੈਗਾ ਸੀ ਤੇ ਕਿਸੇ ਨਾਲ ਸ਼ੇਅਰ ਕਰ ਲੈਂਦੇ ਕਿ ਨਹੀਂ, ਤੇ ਪਰ ਕਾਹਲੀ ਨਾ ਕਰਦੇ।
ਹੂੰ, ਇਹ ਤੇ ਗੱਲ ਹੈਗੀ ਵੀ ਚਲੋ ਆਹ ਕੋਈ ਜਲਦਬਾਜ਼ੀ ਨਾ ਕਰਦੇ ਇਹ।
ਹੱਸਦੀ ਖੇਡਦੀ ਵੀ ਹੱਸਦੀ ਖੇਡਦੀ ਦਵਾ ਦਵ ਚਲੀ ਗਈ ਕਦੇ, ਕਿਸੇ ਨੂੰ ਕੋਈ ਦੁੱਖ ਦੀ ਕਦੇ ਦੁੱਖ ਸੁੱਖ ਦੀ ਨਹੀਂ ਦੱਸਿਆ ਕਦੇ ਉਹਨੇ।
ਹੱਸਦੀ ਖੇਡਦੀ ਤੁਰ ਗਈ ਕਿ।
ਬੱਚੇ ਬਹੁਤ ਰੋਂਦੇ ਉਹਨਾਂ ਦੇ, ਬੱਚੇ ਵੇਖੇ ਨਹੀਂ ਜਾਂਦੇ ਰੋਂਦੇ, ਵੇਖ ਵੇਖ ਕੇ ਇੰਨੇ ਦਿਲ ਨੂੰ ਹੋਲ ਪੈਂਦੇ ਆ ਨਾ, ਖਲੋਤਾ ਨਹੀਂ ਜਾਂਦਾ ਉੱਥੇ ਇੱਕ ਮਿੰਟ ਵੀ। ਬੱਚੇ ਬਹੁਤ ਰੋਂਦੇ ਆ।
ਮਾੜਾ ਕਰ ਗਈ, ਪਰ ਨਹੀਂ ਕਰਨਾ ਚਾਹੀਦਾ ਸੀ ਇਸ ਤਰ੍ਹਾਂ ਉਹਨੂੰ।
ਚਲੋ ਬਾਕੀ ਹੁਣ ਇਹੋ ਹੀ ਅਰਦਾਸ ਕਰਦੇ ਹਾਂ ਪਰਮਾਤਮਾ ਅਗਾੜੀ ਕਿ ਪਰਮਾਤਮਾ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਮਤਲਬ ਬਲ ਬਖਸ਼ੇ।
ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਆਪਣੇ ਚਰਨਾਂ ਨਾਲ ਲਾਵੇ।
ਤੇ ਚਲੋ ਇੰਨੇ ਲਫ਼ਜ਼ਾਂ ਨਾਲ ਹੀ ਫਿਰ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।